ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਕੇਦਾਰਨਾਥ ਦੇ ਵਿੱਚ ਹੈਲੀਕਾਪਟਰ ਕਰੈਸ਼ ਹੋਇਆ। ਤਾਂ ਲੈਂਡਿੰਗ ਦੇ ਵੇਲੇ ਵੱਡਾ ਹਾਦਸਾ ਵਾਪਰਿਆ ਕੇਦਾਰਨਾਥ ਧਾਮ ਦੇ ਵਿੱਚ, ਜਿੱਥੇ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਲੈਂਡਿੰਗ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਹੋਇਆ। ਤਾਂ ਕੇਦਾਰਨਾਥ ਧਾਮ ਦੇ ਵਿੱਚ ਹੈਲੀਕਾਪਟਰ ਦੇ ਕਰੈਸ਼ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਦੇ ਅਨੁਸਾਰ ਹੈਲੀ ਐਂਬੂਲੈਂਸ ਸੀ ਜੋ ਕਿ ਇੱਕ ਮਰੀਜ਼ ਨੂੰ ਲੈ ਕੇ ਰਿਸ਼ੀਕੇਸ਼ ਤੋਂ ਕੇਦਾਰਨਾਥ ਆ ਰਿਹਾ ਹੁੰਦਾ ਹੈ, ਪਰ ਲੈਂਡਿੰਗ ਦੇ ਦੌਰਾਨ ਹਾਦਸਾ ਵਾਪਰ ਜਾਂਦਾ। ਤਾਂ ਹੈਲੀ ਐਂਬੂਲੈਂਸ ਰਿਸ਼ੀਕੇਸ਼ ਏਮਜ਼ ਦਾ ਹੈ, ਜੋ ਕਿ ਰਿਸ਼ੀਕੇਸ਼ ਤੋਂ ਕੇਦਾਰਨਾਥ ਜਾ ਰਿਹਾ ਹੁੰਦਾ, ਪਰ ਰਸਤੇ ਦੇ ਵਿੱਚ ਦੇਖ ਸਕਦੇ ਹੋ ਕਿ ਲੈਂਡਿੰਗ ਦੇ ਵੇਲੇ ਕਿਸ ਤਰੀਕੇ ਦੇ ਨਾਲ ਕਰੈਸ਼ ਹੋਇਆ। ਤਾਂ ਹੈਲੀਪੈਡ ਦੇ ਵਿੱਚ ਕੇਦਾਰਨਾਥ ਜੋ ਹੈਲੀਪੈਡ ਹੈ, ਉਸ ਤੋਂ ਮੁਸ਼ਕਿਲ ਦੇ ਨਾਲ 20 ਮੀਟਰ ਜਿਹੜਾ ਪਹਿਲਾਂ ਏਮਜ਼ ਦਾ ਹੈਲੀਕਾਪਟਰ ਕਰੈਸ਼ ਹੋ ਗਿਆ। ਤਾਂ ਉਸ ਤੋਂ ਬਾਅਦ ਪਾਇਲਟ ਜ਼ਰੂਰ ਸੁਰੱਖਿਅਤ ਦੱਸਿਆ ਜਾ ਰਿਹਾ ਹੈ। ਤਾਂ ਹੈਲੀਕਾਪਟਰ ਇੱਕ ਮਰੀਜ਼ ਨੂੰ ਲੈ ਕੇ ਰਿਸ਼ੀਕੇਸ਼ ਤੋਂ ਕੇਦਾਰਨਾਥ ਆ ਰਿਹਾ ਹੁੰਦਾ ਹੈ, ਤਾਂ ਉੱਥੇ ਹੀ ਲੈਂਡਿੰਗ ਦੇ ਦੌਰਾਨ ਹਾਦਸਾ ਵਾਪਰ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਹੈਲੀਕਾਪਟਰ ਦੀ ਟੇਲ ਬੋਨ ਟੁੱਟ ਜਾਂਦੀ ਹੈ, ਹਾਲਾਂਕਿ ਕੋਈ ਜ਼ਖਮੀ ਨਹੀਂ ਹੁੰਦਾ। ਤਾਂ ਕੇਵਲ ਇਸ ਦੇ ਵਿੱਚ ਇੱਕ ਪਾਇਲਟ ਸਵਾਰ ਸੀ, ਮਰੀਜ਼ ਨੂੰ ਲੈ ਕੇ ਆ ਰਿਹਾ ਹੁੰਦਾ, ਪਰ ਲੈਂਡਿੰਗ ਦੇ ਵੇਲੇ ਹਾਦਸਾ ਵਾਪਰਿਆ। ਤਾਂ ਉੱਥੇ ਹੀ 8 ਮਈ ਨੂੰ ਜਿਹੜਾ ਗੰਗੋਤਰੀ ਧਾਮ ਜਾ ਰਿਹਾ, ਪਿਛਲੇ ਦਿਨੀ ਇਹ ਘਟਨਾ ਆਈ ਸੀ ਕਿ ਹੈਲੀਕਾਪਟਰ ਗੰਗਰਾਨੀ ਦੇ ਕੋਲ ਹਾਦਸਾਗ੍ਰਸਤ ਹੋ ਗਿਆ ਸੀ। ਤਾਂ ਇਸ ਘਟਨਾ ਦੇ ਵਿੱਚ ਪੰਜ ਮਹਿਲਾਵਾਂ ਸਮੇਤ 6 ਲੋਕਾਂ ਨੇ ਮੌਕੇ ਤੇ ਦਮ ਤੋੜ ਦਿੱਤਾ ਸੀ। ਤੇ ਉੱਥੇ ਹੀ ਹੁਣ ਇੱਕ ਹੋਰ ਖਬਰ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹੈਲੀਕਾਪਟਰ ਵੀ ਕਰੈਸ਼ ਹੋ ਗਿਆ। ਹਾਲਾਂਕਿ ਪਾਇਲਟ ਜ਼ਰੂਰ ਸੁਰੱਖਿਅਤ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਹੀ ਜਿਹੜਾ ਕਿਸ ਤਰੀਕੇ ਦੇ ਨਾਲ ਲੈਂਡਿੰਗ ਵੇਲੇ ਹਾਦਸਾ ਹੋਇਆ, ਤਾਂ ਕਾਫੀ ਆਪਣੇ ਆਪ ਦੇ ਵਿੱਚ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਇਹ ਹੈਲੀ ਐਂਬੂਲੈਂਸ ਜਿਹੜਾ ਦੁਰਘਟਨਾਗ੍ਰਸਤ ਹੋਇਆ, ਮਰੀਜ਼ ਨੂੰ ਲੈ ਕੇ ਆ ਰਿਹਾ ਸੀ, ਜੋ ਕਿ ਐਂਬੂਲੈਂਸ ਰਿਸ਼ੀਕੇਸ਼ ਏਮਜ਼ ਦਾ ਹੈ, ਹੈਲੀ ਐਂਬੂਲੈਂਸ ਹੈ ਰਿਸ਼ੀਕੇਸ਼ ਏਮਜ਼ ਦਾ, ਜੋ ਕਿ ਕੇਦਾਰਨਾਥ ਜਾ ਰਿਹਾ ਹੁੰਦਾ ਹੈ, ਪਰ ਲੈਂਡਿੰਗ ਵੇਲੇ ਵੱਡਾ ਹਾਦਸਾ ਹੋ ਜਾਂਦਾ ਹੈ, ਜੋ ਕਿ ਕੇਦਾਰਨਾਥ ਹੈਲੀਪੈਡ ਤੋਂ ਜਿਹੜਾ ਮੁਸ਼ਕਿਲ ਦੇ ਨਾਲ 20 ਮੀਟਰ ਜਿਹੜਾ ਪਹਿਲਾਂ ਹੈਲੀਕਾਪਟਰ ਇਹ ਕ੍ਰੈਸ਼ ਹੋਇਆ। ਤਾਂ ਤਸਵੀਰਾਂ ਜਿਹੜੀਆਂ ਜ਼ਰੂਰ ਸਾਹਮਣੇ ਆਈਆਂ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਕੇਦਾਰਨਾਥ ਦੇ ਵਿੱਚ ਹੈਲੀਕਾਪਟਰ ਕਰੈਸ਼ ਹੋਇਆ। ਤਾਂ ਲੈਂਡਿੰਗ ਦੇ ਵੇਲੇ ਵੱਡਾ ਹਾਦਸਾ ਵਾਪਰਿਆ ਕੇਦਾਰਨਾਥ ਧਾਮ ਦੇ ਵਿੱਚ, ਜਿੱਥੇ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਲੈਂਡਿੰਗ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਹੋਇਆ। ਤਾਂ ਕੇਦਾਰਨਾਥ ਧਾਮ ਦੇ ਵਿੱਚ ਹੈਲੀਕਾਪਟਰ ਦੇ ਕਰੈਸ਼ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਾਣਕਾਰੀ ਦੇ ਅਨੁਸਾਰ ਹੈਲੀ ਐਂਬੂਲੈਂਸ ਸੀ ਜੋ ਕਿ ਇੱਕ ਮਰੀਜ਼ ਨੂੰ ਲੈ ਕੇ ਰਿਸ਼ੀਕੇਸ਼ ਤੋਂ ਕੇਦਾਰਨਾਥ ਆ ਰਿਹਾ ਹੁੰਦਾ ਹੈ, ਪਰ ਲੈਂਡਿੰਗ ਦੇ ਦੌਰਾਨ ਹਾਦਸਾ ਵਾਪਰ ਜਾਂਦਾ। ਤਾਂ ਹੈਲੀ ਐਂਬੂਲੈਂਸ ਰਿਸ਼ੀਕੇਸ਼ ਏਮਜ਼ ਦਾ ਹੈ, ਜੋ ਕਿ ਰਿਸ਼ੀਕੇਸ਼ ਤੋਂ ਕੇਦਾਰਨਾਥ ਜਾ ਰਿਹਾ ਹੁੰਦਾ, ਪਰ ਰਸਤੇ ਦੇ ਵਿੱਚ ਦੇਖ ਸਕਦੇ ਹੋ ਕਿ ਲੈਂਡਿੰਗ ਦੇ ਵੇਲੇ ਕਿਸ ਤਰੀਕੇ ਦੇ ਨਾਲ ਕਰੈਸ਼ ਹੋਇਆ। ਤਾਂ ਹੈਲੀਪੈਡ ਦੇ ਵਿੱਚ ਕੇਦਾਰਨਾਥ ਜੋ ਹੈਲੀਕੈਪਡ ਹੈ, ਉਸ ਤੋਂ ਮੁਸ਼ਕਿਲ ਦੇ ਨਾਲ 20 ਮੀਟਰ ਜਿਹੜਾ ਪਹਿਲਾਂ ਏਮਜ਼ ਦਾ ਹੈਲੀਕਾਪਟਰ ਕਰੈਸ਼ ਹੋ ਗਿਆ। ਤਾਂ ਉਸ ਤੋਂ ਬਾਅਦ ਪਾਇਲਟ ਜ਼ਰੂਰ ਸੁਰੱਖਿਅਤ ਦੱਸਿਆ ਜਾ ਰਿਹਾ ਹੈ। ਤਾਂ ਹੈਲੀਕਾਪਟਰ ਇੱਕ ਮਰੀਜ਼ ਨੂੰ ਲੈ ਕੇ ਰਿਸ਼ੀਕੇਸ਼ ਤੋਂ ਕੇਦਾਰਨਾਥ ਆ ਰਿਹਾ ਹੁੰਦਾ ਹੈ, ਤਾਂ ਉੱਥੇ ਹੀ ਲੈਂਡਿੰਗ ਦੇ ਦੌਰਾਨ ਹਾਦਸਾ ਵਾਪਰ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਹੈਲੀਕਾਪਟਰ ਦੀ ਟੇਲ ਬੋਨ ਟੁੱਟ ਜਾਂਦੀ ਹੈ, ਹਾਲਾਂਕਿ ਕੋਈ ਜ਼ਖਮੀ ਨਹੀਂ ਹੁੰਦਾ। ਤਾਂ ਕੇਵਲ ਇਸ ਦੇ ਵਿੱਚ ਇੱਕ ਪਾਇਲਟ ਸਵਾਰ ਸੀ, ਮਰੀਜ਼ ਨੂੰ ਲੈ ਕੇ ਆ ਰਿਹਾ ਹੁੰਦਾ, ਪਰ ਲੈਂਡਿੰਗ ਦੇ ਵੇਲੇ ਹਾਦਸਾ ਵਾਪਰਿਆ। ਤਾਂ ਉੱਥੇ ਹੀ 8 ਮਈ ਨੂੰ ਜਿਹੜਾ ਗੰਗੋਤਰੀ ਧਾਮ ਜਾ ਰਿਹਾ, ਪਿਛਲੇ ਦਿਨੀ ਇਹ ਘਟਨਾ ਆਈ ਸੀ ਕਿ ਹੈਲੀਕਾਪਟਰ ਗੰਗਰਾਨੀ ਦੇ ਕੋਲ ਹਾਦਸਾਗ੍ਰਸਤ ਹੋ ਗਿਆ ਸੀ। ਤਾਂ ਇਸ ਘਟਨਾ ਦੇ ਵਿੱਚ ਪੰਜ ਮਹਿਲਾਵਾਂ ਸਮੇਤ 6 ਲੋਕਾਂ ਨੇ ਮੌਕੇ ਤੇ ਦਮ ਤੋੜ ਦਿੱਤਾ ਸੀ। ਤੇ ਉੱਥੇ ਹੀ ਹੁਣ ਇੱਕ ਹੋਰ ਖਬਰ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹੈਲੀਕਾਪਟਰ ਵੀ ਕਰੈਸ਼ ਹੋ ਗਿਆ। ਹਾਲਾਂਕਿ ਪਾਇਲਟ ਜ਼ਰੂਰ ਸੁਰੱਖਿਅਤ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਹੀ ਜਿਹੜਾ ਕਿਸ ਤਰੀਕੇ ਦੇ ਨਾਲ ਲੈਂਡਿੰਗ ਵੇਲੇ ਹਾਦਸਾ ਹੋਇਆ, ਤਾਂ ਕਾਫੀ ਆਪਣੇ ਆਪ ਦੇ ਵਿੱਚ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਇਹ ਹੈਲੀ ਐਂਬੂਲੈਂਸ ਜਿਹੜਾ ਦੁਰਘਟਨਾਗ੍ਰਸਤ ਹੋਇਆ, ਮਰੀਜ਼ ਨੂੰ ਲੈ ਕੇ ਆ ਰਿਹਾ ਸੀ, ਜੋ ਕਿ ਐਂਬੂਲੈਂਸ ਰਿਸ਼ੀਕੇਸ਼ ਏਮਜ਼ ਦਾ ਹੈ, ਹੈਲੀ ਐਂਬੂਲੈਂਸ ਹੈ ਰਿਸ਼ੀਕੇਸ਼ ਏਮਜ਼ ਦਾ, ਜੋ ਕਿ ਕੇਦਾਰਨਾਥ ਜਾ ਰਿਹਾ ਹੁੰਦਾ ਹੈ, ਪਰ ਲੈਂਡਿੰਗ ਵੇਲੇ ਵੱਡਾ ਹਾਦਸਾ ਹੋ ਜਾਂਦਾ ਹੈ, ਜੋ ਕਿ ਕੇਦਾਰਨਾਥ ਹੈਲੀਪੈਡ ਤੋਂ ਜਿਹੜਾ ਮੁਸ਼ਕਿਲ ਦੇ ਨਾਲ 20 ਮੀਟਰ ਜਿਹੜਾ ਪਹਿਲਾਂ ਹੈਲੀਕਾਪਟਰ ਇਹ ਕਰੈਸ਼ ਹੋਇਆ। ਤਾਂ ਤਸਵੀਰਾਂ ਜਿਹੜੀਆਂ ਜ਼ਰੂਰ ਸਾਹਮਣੇ ਆਈਆਂ ਨੇ।